ਜਿਹੜਾ ਨਸ਼ੇ ਦੇ ਤਸਕਰਾਂ ਵੱਲੋਂ ਇੱਕ ਆਸ਼ੀਆਨਾ ਤਿਆਰ ਕੀਤਾ ਗਿਆ ਸੀ, ਅੱਜ ਫੇਰ ਟੁੱਟ ਰਿਹਾ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਲਾਈਵ ਤਸਵੀਰਾਂ ਹਨ।
ਜੋ ਪਹਿਲਾਂ ਹੋ ਗਈ ਗਲਤੀ ਹੋ ਗਈ, ਮੰਨਦੇ ਆ। ਹੁਣ ਨਹੀਂ ਕੁਛ ਕਰ ਰਹੇ 2-2.5 ਸਾਲਾਂ ਤੋਂ ਅਸੀਂ ਕੁਛ ਵੀ। ਬੱਕਰੀਆਂ ਮੇਰੀਆਂ ਰੱਖੀਆਂ ਹੋਈਆਂ ਨੇ, ਹਾੜੀ ਸੌਣੀ ਕਮਾਉਂਦੇ ਆ, ਗੁੱਡੀ ਮਸ਼ੀਨ ਦਾ ਕੰਮ ਕਰੇ, ਕੱਪੜਾ ਲੀੜਾ ਸਿਮਦੇ ਆ, ਤਾਂ ਕੰਮ ਆਪਦਾ ਘਰ ਦਾ ਕਰਦੇ ਆ। ਹੁਣ ਜੀ ਹੁਣ ਗਲਤ ਭਾਈ, ਹੁਣ ਸਾਨੂੰ 2 ਸਾਲ 3 ਸਾਲ ਹੋ ਗਏ ਜੀ, ਗਲਤੀ ਚੱਲ ਰਿਹਾ ਕੰਮ, ਸਾਡੇ ਲਈ ਤਾਂ ਗਲਤੀ ਆ ਹੁਣ। ਸਾਨੂੰ ਤਾਂ 2.5 ਸਾਲ ਹੋ ਗਏ, ਸਾਡੇ ਪੁਰਾਣਾ ਪਰਚਾ ਕੋਈ ਨਹੀਂ ਹੈਗਾ ਜੀ। ਹੁਣ ਪੁਰਾਣੇ ਉਦੋਂ ਪੁਰਾਣੇ ਪਰਚੇ ਹੈਗੇ ਨੇ, 2.5 ਸਾਲ ਦਾ ਕੋਈ ਪਰਚਾ ਨਹੀਂ ਹੈਗਾ ਉਹਦੇ ਨਵਾਂ।
ਹੁਣ ਨਹੀਂ ਵੇਚਦੇ ਜੀ, ਜਦੋਂ ਪਹਿਲਾਂ 2-2.5 ਸਾਲਾਂ ਤੋਂ ਪਹਿਲਾਂ ਇਹਨਾਂ ਤੇ ਪਰਚੇ ਹੈਗੇ ਨੇ ਜੀ, ਪਹਿਲਾਂ ਵੇਚਦੇ ਸੀਗੇ ਇਹ। ਚਲੋ ਹੁਣ ਜੀ ਸਾਰੇ ਅਸੀਂ ਪੁਲਿਸ ਮਦਾਦੀ ਆ ਜੀ, ਹੁਣ ਅਸੀਂ ਵੀ ਕਹਿੰਦੇ ਹਾਂ ਵੀ ਇਹ ਕੰਮ ਇਹਨਾਂ ਨੇ ਛੱਡ ਰੱਖਿਆ ਜੀ।
ਚੱਕ ਚੱਕ ਪਾਈ ਇਹਨਾਂ ਨੂੰ, ਕੀ ਪਤਾ ਹੁਣ ਬੇਨਜਾਇਜ਼ੀ ਕਰ ਰਹੇ ਨੇ ਸਾਡੇ ਨਾਲ ਜੀ। ਹੁਣ ਅਸੀਂ ਤਾਂ ਸਾਡਾ ਤਾਂ ਧੱਕਾ ਹੀ ਹੋ ਰਿਹਾ ਹੁਣ ਬੇਨਜਾਇਜ਼। ਪਹਿਲਾਂ ਵੀ ਤਾਂ ਬੇਨਜਾਇਜ਼ ਪਾਏ ਹੋਏ ਨੇ, ਹੁਣ ਵੀ ਚੱਕ ਚੱਕ ਕੇ ਬੇਟੇ ਦੇ ਪਾਤਿਆ, ਕਦੇ ਕਿਸੇ ਦੇ ਪਾਤਿਆ, ਐਂ ਚੱਕ ਚੱਕ ਕੇ ਪਾਈ ਜਾਂਦੇ।
ਇਹ ਪਹਿਲਾਂ ਦੇ ਇਹਨਾਂ ਤੇ ਪਰਚੇ ਨੇ, ਬਸ ਉਹੀ ਪਰਚੇ ਚੱਕੀ ਜਾਂਦੇ ਨੇ ਜੀ। ਉਹ ਪਰਚਿਆਂ ਕਰਕੇ ਜੀ ਇਹਨਾਂ ਨੂੰ ਇਹ ਭੁਗਤਣਾ ਪੈ ਰਿਹਾ ਜੀ।
ਜੇ ਕਹੂਗਾ ਐਮਸੀ ਤਾਂ ਸਾਨੂੰ ਰਾਹ ਹੀ ਨਹੀਂ ਦਿੰਦਾ ਜੀ, ਐਮਸੀ ਨਹੀਂ ਸਾਨੂੰ ਰਾਹ ਦਿੰਦਾ, ਸਾਨੂੰ ਤਾਂ ਕਹਿ ਕੇ ਕੁਛ ਕਹਿ ਦਿੰਦਾ, ਕਦੇ ਕੁਛ ਕਹਿ ਦਿੰਦਾ, ਫੋਨ ਵੀ ਨਹੀਂ ਚੱਕਦਾ ਸਾਡਾ ਤਾਂ।
ਪਰ ਜੋ ਪੁਰਾਣੇ ਗੁਨਾਹ ਕੀਤੇ ਹੋਏ ਨੇ, ਅੱਜ ਉਹਨਾਂ ਦੀ ਸਜ਼ਾ ਜੋ ਪੁਰਾਣੇ ਗੁਨਾਹਾਂ ਦੀ, ਉਹ ਅੱਜ ਮਕਾਨ ਹੈ ਜੋ ਉਹਨਾਂ ਦਾ ਤੋੜਿਆ ਜਾ ਰਿਹਾ ਹੈ। ਪੁਰਾਣੇ ਕਰੇ ਹੋਏ ਗੁਨਾਹ ਨੇ, ਉਹ ਛੁਪਾਏ ਨਹੀਂ ਜਾ ਸਕਦੇ, ਠੀਕ ਹੈ ਨਾ।
ਤਕਰੀਬਨ 12 ਪਰਚੇ ਦਰਜ ਹਨ, 10 ਸਾਲ ਦੀ ਸਜ਼ਾ ਵੀ ਹੋਈ ਆ। ਅੱਜ ਸਿਵਲ ਪ੍ਰਸ਼ਾਸਨ ਵੱਲੋਂ ਇਹ ਘਰ ਜਿਹੜਾ ਆਇਡੈਂਟੀਫਾਈ ਕੀਤਾ ਗਿਆ।
ਪੰਜਾਬ ਸਰਕਾਰ ਦੇ ਵੱਲੋਂ ਯੁੱਧ ਨਸ਼ੇ ਦੇ ਵਿਰੁੱਧ ਜਿਹੜੀ ਮੁਹਿੰਮ ਚਲਾਈ ਗਈ ਹੈ, ਉਸ ਦੇ ਤਹਿਤ ਅੱਜ ਫੇਰ ਇੱਕ ਵਾਰ ਗੰਗਾ ਰਾਮ ਨਗਰ ਬਸਤੀ ਦੇ ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ, ਜਿਹੜਾ ਨਸ਼ੇ ਦੇ ਤਸਕਰਾਂ ਵੱਲੋਂ ਇੱਕ ਆਸ਼ੀਆਨਾ ਤਿਆਰ ਕੀਤਾ ਗਿਆ ਸੀ, ਅੱਜ ਫੇਰ ਟੁੱਟ ਰਿਹਾ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਲਾਈਵ ਤਸਵੀਰਾਂ ਹਨ। ਰਾਮਨਗਰ ਬਸਤੀ ਦੀਆਂ ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ। ਦੇਖ ਸਕਦੇ ਹੋ ਕਿ ਜੇ ਪੁਲਿਸ ਪ੍ਰਸ਼ਾਸਨ ਦੀ ਗੱਲ ਕਰੀ ਜਾਵੇ ਤਾਂ ਪੁਲਿਸ ਪ੍ਰਸ਼ਾਸਨ ਵੱਲੋਂ ਵੀ ਪੁਖਤਾ ਇੰਤਜ਼ਾਮ ਕੀਤੇ ਗਏ ਹਨ। ਜੇਸੀਬੀ ਹੈ ਜਿਹੜੀ ਕੁਝ ਟਾਈਮ ਵਿੱਚ ਇੱਥੇ ਪਹੁੰਚ ਰਹੀ ਹੈ। ਜਿਹੜੇ ਮਕਾਨ ਦੀ ਗੱਲ ਕਰੀ ਜਾਵੇ ਤਾਂ ਦੂਜੇ ਪਾਸੇ ਤਸਵੀਰਾਂ ਜਿਹੜੀਆਂ ਤੁਹਾਨੂੰ ਪੁਲਿਸ ਮੁਲਾਜ਼ਮਾਂ ਦੀ ਦਿਖਾਉਂਦੇ ਤਾਂ ਪੁਲਿਸ ਮੁਲਾਜ਼ਮ ਅਤੇ ਮਿਊਨਿਸਪਲ ਕਮੇਟੀ ਦੇ ਈਓ ਸਾਹਿਬ, ਪ੍ਰਸ਼ਾਸਨ ਵੀ ਇੱਥੇ ਜਿਹੜਾ ਮੌਜੂਦ ਹੈ। ਪਰਿਵਾਰ ਦੇ ਮੈਂਬਰ ਵੀ ਸਾਡੇ ਨਾਲ ਮੌਜੂਦ ਆ, ਉਹਨਾਂ ਨਾਲ ਵੀ ਗੱਲ ਕਰਾਂਗੇ। ਕੀ ਨਾਮ ਜੀ?
ਛਿੰਦੋ ਜੀ।
ਸਿੰਧੋ, ਕਿਸ ਤਰ੍ਹਾਂ ਕਿੰਨੇ ਪਰਚੇ ਨੇ ਤੁਹਾਡੇ ਤੇ?
ਹੋਣਗੇ ਨਹੀਂ ਦੋ ਤਿੰਨ ਜੀ ਪਰਚੇ ਜੀ, ਪਹਿਲਾਂ ਦੇ ਪੁਰਾਣੇ ਪਰਚੇ ਨੇ, 2-2.5 ਸਾਲ ਤੋਂ ਪੁਰਾਣੇ ਨੇ ਜੀ।
ਅੱਛਾ ਜੀ।
ਹਾਂਜੀ।
ਅੱਜ ਹੁਣ ਇੱਕ ਮਕਾਨ ਢਹਿ ਰਿਹਾ ਜਿੱਥੇ ਤੁਹਾਡੀ ਛੱਤ ਬਣਾਈ ਸੀਗੀ, ਕੀ ਕਹਿਣਾ?
ਵੀ ਜੀ ਹੁਣ ਅਸੀਂ ਕੁਛ ਨਹੀਂ ਕਰਦੇ ਹੈਗੇ ਜੀ, 2-2.5 ਸਾਲ ਤੋਂ ਪਹਿਲਾਂ ਪੁਰਾਣਾ ਪਰਚਾ ਜੀ, ਸਾਨੇ ਕੋਈ ਵੇਚਦੇ ਖਰਚਦੇ ਨਹੀਂ, ਅੱਜ ਤੋਂ ਬਾਅਦ ਵੇਚਣਾ ਬੰਦ ਆ ਜੀ ਹੁਣ।
ਅੱਜ ਜਦੋਂ ਪੁਲਿਸ ਨੇ
ਬੱਕਰੀਆਂ ਨੇ ਜੀ, ਜਾਨਵਰ ਰੱਖੇ ਹੋਏ ਨੇ। ਮੇਰੇ ਬੇਟਾ ਘਰ ਡੈਕੋਰੇਸ਼ਨ ਦਾ ਕੰਮ ਕਰਦਾ, ਘਰ ਦੇ ਬੱਕਰੀਆਂ ਚਾਰਦੇ ਨੇ, ਮੈਂ ਆਪਦਾ ਸਹਾੜੀ ਸੋਣੀ ਮੰਡੀ ਚ ਲੱਗ ਰਹੀ ਹਾਂ।
ਕੀ ਪੁਲਿਸ ਫਿਰ ਗਲਤ ਕਾਰਵਾਈ ਕਰਦੀ ਹੈ?
ਹੁਣ ਜੀ ਹੁਣ ਗਲਤ ਭਾਈ, ਹੁਣ ਸਾਨੂੰ 2 ਸਾਲ 3 ਸਾਲ ਹੋ ਗਏ ਜੀ, ਗਲਤੀ ਚੱਲ ਰਿਹਾ ਕੰਮ, ਸਾਡੇ ਲਈ ਤਾਂ ਗਲਤੀ ਆ ਹੁਣ। ਸਾਨੂੰ ਤਾਂ 2.5 ਸਾਲ ਹੋ ਗਏ, ਸਾਡੇ ਪੁਰਾਣਾ ਪਰਚਾ ਕੋਈ ਨਹੀਂ ਹੈਗਾ ਜੀ। ਹੁਣ ਪੁਰਾਣੇ ਉਦੋਂ ਪੁਰਾਣੇ ਪਰਚੇ ਹੈਗੇ ਨੇ, 2.5 ਸਾਲ ਦਾ ਕੋਈ ਪਰਚਾ ਨਹੀਂ ਹੈਗਾ ਉਹਦੇ ਨਵਾਂ।
ਪੁਲਿਸ ਦਾ ਤਾਂ ਕਹਿਣਾ ਕਿ ਤੁਹਾਡੇ ਤੇ 12 ਪਰਚੇ ਨੇ ਤੁਹਾਡੇ ਮੀਆਂ ਬੀਬੀ ਦੇ।
ਆਂਦਾ ਜੀ ਹੁਣ ਕਹਿੰਦੇ ਨੇ ਜੀ ਹੋਣੇ, ਫਿਰ ਹੁਣ ਆਪਾਂ ਕਿਸ ਕੋ ਨਿਕਲਦਾ, ਚੱਕ ਚੱਕ ਪਾਈ ਜਾਂਦੇ ਨੇ ਜੀ। ਮੈਨੂੰ ਇੰਨਾ ਹੁਣ ਕੀ ਪਤਾ ਜੀ, ਚੱਕ ਚੱਕ ਪਾਈ ਇਹਨਾਂ ਨੂੰ, ਕੀ ਪਤਾ ਹੁਣ ਬੇਨਜਾਇਜ਼ੀ ਕਰ ਰਹੇ ਨੇ ਸਾਡੇ ਨਾਲ ਜੀ। ਹੁਣ ਅਸੀਂ ਤਾਂ ਸਾਡਾ ਤਾਂ ਧੱਕਾ ਹੀ ਹੋ ਰਿਹਾ ਹੁਣ ਬੇਨਜਾਇਜ਼। ਪਹਿਲਾਂ ਵੀ ਤਾਂ ਬੇਨਜਾਇਜ਼ ਪਾਏ ਹੋਏ ਨੇ, ਹੁਣ ਵੀ ਚੱਕ ਚੱਕ ਕੇ ਬੇਟੇ ਦੇ ਪਾਤਿਆ, ਕਦੇ ਕਿਸੇ ਦੇ ਪਾਤਿਆ, ਐਂ ਚੱਕ ਚੱਕ ਕੇ ਪਾਈ ਜਾਂਦੇ।
ਬੇਟਾ ਕੀ ਕੰਮ ਕਰਦਾ?
ਆਟੋ ਡੈਕੋਰੇਸ਼ਨ ਦਾ ਕੰਮ ਕਰਦਾ ਜੀ, ਆਟੋ ਚਲਾਉਂਦਾ, ਸਾਰੇ ਕੰਮ ਕਰਦਾ ਜੀ, ਉਹ ਕੰਮ ਕੋਈ ਛੱਡਦਾ ਨਹੀਂ ਜੀ।
ਅੱਛਾ ਜੀ।
ਅਸੀਂ ਤਾਂ ਕੰਮ ਦਿਹਾੜੀ ਮਿਹਨਤ ਕਰਦੇ, ਜਾਨਵਰ ਰੱਖੇ ਹੋਏ ਨੇ, ਘੱਟੋ ਘੱਟ 50-60 ਹਜ਼ਾਰ ਦਾ ਮਹੀਨੇ ਬਾਅਦ ਬਾਅਦ ਜਾਨਵਰ ਵੇਚਦੇ ਜੀ। ਹੁਣ ਘਰ ਪਾ ਲਿਆ ਸਾਰੇ ਪਸ਼ੂ ਵੇਚ ਕੇ।
ਹੂੰ ਹੂੰ ਹੁਣ ਕੀ ਅੱਜ ਜਿਵੇਂ ਪੁਲਿਸ ਆਈ ਹੈ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਤਾਂ ਇਹ ਕਹਿੰਦੇ ਹਾਂ ਵੀ ਜੀ ਸਾਡਾ ਜੋ ਹੋ ਗਿਆ ਮਾੜਾ ਮੋਟਾ ਜੀ, ਹੁਣ ਬੰਦ ਕਰ ਦਿਓ, ਵੀ ਅੱਗੇ ਤੋਂ ਅਸੀਂ ਜੇ ਕੋਈ ਕੰਮ ਕਰਾਂਗੇ ਜੋ ਮਰਜ਼ੀ ਕਰ ਲੈਣ।
ਤੁਸੀਂ ਕੁਛ ਕਹਿਣਾ ਚਾਹੁੰਦੇ ਹੋ?
ਹਾਂਜੀ, ਮੇਰਾ ਨਾਮ ਜੀ ਕੰਤੋ।
ਕੀ ਨਾਮ? ਹਾਂਜੀ।
ਹੁਣ ਜੀ ਬਸ ਇਹੀ ਬੇਨਤੀ ਕਰਨਾ ਚਾਹੁੰਦੇ ਹਾਂ ਜੀ ਅਸੀਂ ਤਾਂ ਸਰਕਾਰ ਨੂੰ ਵੀ ਹੁਣ ਨਸ਼ਾ ਬੰਦ ਆ, ਹੁਣ ਨਹੀਂ ਵੇਚਦੇ ਜੀ। ਜਦੋਂ ਪਹਿਲਾਂ 2-2.5 ਸਾਲਾਂ ਤੋਂ ਪਹਿਲਾਂ ਇਹਨਾਂ 'ਤੇ ਪਰਚੇ ਹੈਗੇ ਨੇ ਜੀ, ਪਹਿਲਾਂ ਵੇਚਦੇ ਸੀਗੇ ਇਹ। ਚਲੋ ਹੁਣ ਜੀ ਸਾਰੇ ਅਸੀਂ ਪੁਲਿਸ ਮਦਾਦੀ ਹਾਂ ਜੀ। ਹੁਣ ਅਸੀਂ ਵੀ ਕਹਿੰਦੇ ਹਾਂ ਵੀ ਇਹ ਕੰਮ ਇਹਨਾਂ ਨੇ ਛੱਡ ਰੱਖਿਆ ਜੀ, ਵੀ ਜੇ ਹੁਣ ਕੋਈ ਮਾੜਾ ਮੋਟਾ ਕਰਦੇ ਵੀ ਨੇ, ਅਸੀਂ ਇਹ ਵੀ ਕਹਿੰਦੇ ਵੀ ਚਲੋ ਹੁਣ ਉਹ ਵੀ ਬੰਦ ਕਰਾ ਦਾਂਗੇ। ਵੀ ਜੋ ਹੋ ਰਿਹਾ ਹੁਣ ਬਸ ਵੀ ਇਹ ਧੱਕਾ ਹੀ ਹੈ, ਸਮਝ ਲਓ ਵੀ ਹੁਣ ਹੋਣਾ ਨਹੀਂ ਚਾਹੀਦਾ।
ਹੁਣ ਪੁਲਿਸ ਕੋਲੇ ਤੁਸੀਂ ਗੱਲ ਕਰੀ ਸੀ, ਕੀ ਕਹਿੰਦੇ ਪੁਲਿਸ?
ਨਹੀਂ, ਪੁਲਿਸ ਦਾ ਜੀ ਕੋਈ ਕਸੂਰ ਨਹੀਂ ਹੈਗਾ, ਜਦੋਂ ਸੈਂਸੀ ਹਟਦੇ ਨਹੀਂ ਜੀ। ਜੇ ਸੈਂਸੀ ਹਟ ਜਾਣ ਤਾਂ ਪੁਲਿਸ ਵੀ ਹਟ ਜੇ ਜੀ ਇਹ ਕੰਮ ਕਰਨ ਨੂੰ। ਪੁਲਿਸ ਨੂੰ ਕਿਹੜਾ ਕੋਈ ਇਹਨਾਂ ਨਾਲ ਦੁਸ਼ਮਣੀ ਹੈ ਜੀ ਵੀ ਇਹ ਧੱਕੇ ਨਾਲ ਘਰ ਭੰਨਦੇ ਨੇ ਜੀ।
2-2.5 ਸਾਲਾਂ ਤੋਂ ਤਾਂ ਡੰਗਰ ਨਹੀਂ ਬੰਦ ਕੀਤਾ ਜੀ, ਅਸੀਂ ਤਾਂ ਬੰਦ ਕਰ ਰੱਖੇ ਅਸੀਂ ਤਾਂ ਬੰਦੇ ਆ, ਸਾਡਾ ਗੁੜੀਆ
ਨਹੀਂ, ਪੁਲਿਸ ਦਾ ਕੋਈ ਕਸੂਰ ਨਹੀਂ, ਸੈਂਸੀ ਹਟਦੇ ਨਹੀਂ ਜੀ। ਇਹ ਪਹਿਲਾਂ ਦੇ ਇਹਨਾਂ 'ਤੇ ਪਰਚੇ ਨੇ, ਬਸ ਉਹੀ ਪਰਚੇ ਚੱਕੀ ਜਾਂਦੇ ਨੇ ਜੀ। ਉਹ ਪਰਚਿਆਂ ਕਰਕੇ ਜੀ ਇਹਨਾਂ ਨੂੰ ਇਹ ਭੁਗਤਣਾ ਪੈ ਰਿਹਾ ਜੀ।
ਕੱਪੜੇ ਸਿਉਂਦੇ ਆ, ਆਪਦਾ ਘਰ ਦਾ ਕੰਮ ਕਰਦੇ ਆ ਗੁੜੀਆਂ।
ਜੋ ਇਹਨਾਂ ਨੂੰ ਪੁਰਾਣੇ ਪਰਚੇ ਨੇ, ਉਹ ਪੁਰਾਣੇ ਪਰਚਿਆਂ 'ਤੇ ਇਹਨਾਂ ਨੂੰ ਸਜ਼ਾ ਮਿਲ ਰਹੀ ਹੈ, ਉਹੀ ਸਜ਼ਾ ਭੁਗਤ ਰਹੇ ਨੇ, ਪਰ ਹੁਣ ਇਹ ਕੋਈ ਕੰਮ ਨਹੀਂ ਕਰ ਰਹੇ।
ਤੁਸੀਂ ਕਿਉਂ ਨਹੀਂ ਮਹੱਲਾ ਨਿਵਾਸੀ ਇਕੱਠੇ ਹੁੰਦੇ, ਇੱਕ ਬੈਠ ਕੇ ਮੀਟਿੰਗ ਕੀਤੀ ਜਾਵੇ ਕਿ ਚਲੋ ਜੋ ਪਹਿਲਾਂ ਕਰ ਚੁੱਕੇ ਕਰ ਚੁੱਕੇ, ਕਿ ਉਸ ਤੋਂ ਬਾਅਦ ਹਟ ਜਾਈਏ ਹੁਣ?
ਸਾਨੂੰ ਦੱਸਣ ਵੀ ਜੀ, ਦੱਸਣ ਸਾਨੂੰ, ਕਹਿਣ ਵੀ ਅਸੀਂ ਹੋਵਾਂਗੇ ਇਕੱਠੇ।
ਅਸੀਂ
ਜੇ ਸਾਨੂੰ ਕੋਈ ਕਹੂਗਾ ਐਮਸੀ ਵੀ, ਅਸੀਂ ਤਾਂ ਵੀ ਇਕੱਠੇ ਹੋਵਾਂਗੇ। ਸਾਨੂੰ ਤਾਂ ਐਮਸੀ ਦਿੰਦੇ ਹੀ ਨਹੀਂ ਰਾਹ ਜੀ। ਐਮਸੀ ਜੇ ਕਹੂਗਾ ਸਾਨੂੰ, ਅਸੀਂ ਹੋਵਾਂਗੇ ਇਕੱਠੇ ਜੀ। ਅਸੀਂ ਸਾਰਾ ਪਰਿਵਾਰ, ਸਾਰੀ ਬਸਤੀ ਇਕੱਠੀ ਹੋਵਾਂਗੇ, ਜਿਹੜੇ ਜਿਹੜਾ ਨੇ ਨਾਮ ਨੇ। ਜੇ ਕਹੂਗਾ ਐਮਸੀ ਤਾਂ ਸਾਨੂੰ ਰਾਹ ਹੀ ਨਹੀਂ ਦਿੰਦਾ ਜੀ, ਐਮਸੀ ਨਹੀਂ ਸਾਨੂੰ ਰਾਹ ਦਿੰਦਾ। ਸਾਨੂੰ ਤਾਂ ਕਹਿ ਕੇ ਕੁਛ ਕਹਿ ਦਿੰਦਾ, ਕਦੇ ਕੁਛ ਕਹਿ ਦਿੰਦਾ, ਫੋਨ ਵੀ ਨਹੀਂ ਚੱਕਦਾ ਸਾਡਾ ਤਾਂ। ਜੇ ਸਾਨੂੰ ਬੁਲਾਊਗਾ ਅਸੀਂ ਜਾਵਾਂਗੇ, ਅਸੀਂ ਕਿਉਂ ਭੱਜਾਂਗੇ? ਸਾਡੇ ਡੰਗਰ ਪਸ਼ੂਆਂ, ਅਸੀਂ ਤਾਂ ਆਪਦੇ ਡੰਗਰ ਪਸ਼ੂਆਂ ਵਾਲੇ ਆ, ਜਾਨਵਰ ਸਾਡੇ ਰੱਖੇ ਹੋਏ ਨੇ, ਹੈਂ, ਬੱਕਰੀਆਂ ਮੇਰੀਆਂ ਰੱਖੀਆਂ ਹੋਈਆਂ ਨੇ, ਹਾੜੀ ਸੌਣੀ ਕਮਾਉਂਦੇ ਹਾਂ, ਗੁੱਡੀ ਮਸ਼ੀਨ ਦਾ ਕੰਮ ਕਰੇ, ਕੱਪੜਾ ਲੀੜਾ ਸਿਮਦੇ ਆ, ਅਸੀਂ ਤਾਂ ਕੰਮ ਆਪਦਾ ਘਰ ਦਾ ਕਰਦੇ ਹਾਂ। ਹੁਣ ਜੋ ਪਹਿਲਾਂ ਹੋ ਗਈ ਗਲਤੀ ਹੋ ਗਈ, ਮੰਨਦੇ ਹਾਂ, ਹੁਣ ਨਹੀਂ ਕੁਛ ਕਰ ਰਹੇ 2-2.5 ਸਾਲਾਂ ਤੋਂ ਅਸੀਂ ਕੁਛ ਵੀ।
ਇਹ ਤਾਂ ਸਾਡੇ ਨਾਲ ਘਰ ਦੇ ਮਾਲਕ ਸ਼ਿੰਦੋ ਜੀ, ਜਿਨ੍ਹਾਂ ਦਾ ਆਖਣਾ ਹੈ ਕਿ ਪਹਿਲਾਂ ਸਾਡੇ ਵੱਲੋਂ ਇਹ ਜ਼ਰੂਰ ਕੰਮ ਕੀਤਾ ਜਾਂਦਾ ਸੀ, ਪਰ ਜੇ ਅੱਜ ਦੀ ਗੱਲ ਕਰੀ ਜਾਵੇ ਤਾਂ ਅੱਜ ਅਸੀਂ ਆਪਣੀ ਮਿਹਨਤ ਕਸ਼ ਕਰਕੇ ਆਪਣੇ ਘਰ ਦਾ ਗੁਜ਼ਾਰਾ ਕਰ ਰਹੇ ਹਾਂ। ਇਸ ਸੰਬੰਧ ਦੇ ਵਿੱਚ ਸਾਨੇ ਪੁਲਿਸ ਕੋਲੇ ਵੀ ਬੇਨਤੀ ਕੀਤੀ ਸੀ, ਪਰ ਪੁਲਿਸ ਵੱਲੋਂ ਆਖਿਆ ਗਿਆ ਕਿ ਜੋ ਕਾਰਵਾਈ ਆ ਉਹ ਕੀਤੀ ਜਾਵੇਗੀ। ਜ਼ਿਆਦਾ ਜਾਣਕਾਰੀ ਦੇ ਲਈ ਸਾਡੇ ਨਾਲ ਐਸਪੀ ਸਾਹਿਬ ਵੀ ਮੌਜੂਦ ਆ, ਉਹਨਾਂ ਨਾਲ ਵੀ ਗੱਲ ਕਰਾਂਗੇ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਰ, ਕਿਸ ਤਰ੍ਹਾਂ ਦੇਖਦੇ ਹੋ ਕਿ ਅੱਜ ਫੇਰ ਜਿਹੜਾ ਇੱਕ ਪੀਲਾ ਪੰਜਾ ਨਸ਼ਾ ਤਸਕਰਾਂ ਦੇ ਘਰੇ ਚੱਲਿਆ?
ਦੇਖੋ, ਪੰਜਾਬ ਸਰਕਾਰ ਵੱਲੋਂ ਜੋ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਜਾ ਰਹੀ ਆ, ਉਹਦੇ ਤਹਿਤ ਪੰਜਾਬ ਪੁਲਿਸ ਅਤੇ ਸਿਵਲ ਪ੍ਰਸ਼ਾਸਨ ਵੱਲੋਂ ਜੋ ਨਸ਼ਾ ਤਸਕਰ ਨੇ, ਜਿਨ੍ਹਾਂ ਦੇ ਉੱਪਰ ਇਹ ਦੋਸ਼ ਆ ਜਾਂ ਪ੍ਰੂਫ ਹੋ ਚੁੱਕਿਆ ਵੀ ਇਹ ਨਸ਼ਾ ਵੇਚਦੇ ਆ ਅਤੇ ਨਸ਼ੇ ਦੀ ਗੈਰ ਜਿਹੜੇ ਆਪਣਾ ਕਾਨੂੰਨੀ ਬਿਲਡਿੰਗਾਂ ਬਣਾਉਂਦੇ ਨੇ, ਘਰ ਬਣਾਉਂਦੇ ਨੇ ਨਜਾਇਜ਼ ਉਸਾਰੀਆਂ, ਉਹਦੇ ਤਹਿਤ ਅੱਜ ਰਾਮਨਗਰ ਬਸਤੀ ਵਿਖੇ ਜੋ ਜੀਤ ਸਿੰਘ, ਜਿਸ ਦੇ ਉੱਪਰ ਤਕਰੀਬਨ 12 ਪਰਚੇ ਦਰਜ ਹਨ, 10 ਸਾਲ ਦੀ ਸਜ਼ਾ ਵੀ ਹੋਈ ਆ। ਅੱਜ ਸਿਵਲ ਪ੍ਰਸ਼ਾਸਨ ਵੱਲੋਂ ਇਹ ਘਰ ਜਿਹੜਾ ਆਇਡੈਂਟੀਫਾਈ ਕੀਤਾ ਗਿਆ, ਮੁਤਾਬਕ ਜੋ ਕਾਨੂੰਨੀ ਪ੍ਰਕਿਰਿਆ ਅਨੁਸਾਰ ਇਸ ਬੰਦੇ ਨੇ ਜਿਹੜੀਆਂ ਨਜਾਇਜ਼ ਉਸਾਰੀਆਂ ਕੀਤੀਆਂ ਸੀ, ਉਸ ਤਹਿਤ ਅਸੀਂ ਇਹਨਾਂ ਨੂੰ ਆਪਣੀ ਪੁਲਿਸ ਇਮਦਾਦ ਦੇ ਰਹੇ ਹਾਂ ਤੇ ਮੁਤਾਬਕ ਜੋ ਜਾਬਤਾ ਹੈ ਉਹ ਆਪਣਾ ਜਿਹੜੀਆਂ ਨਜਾਇਜ਼ ਉਸਾਰੀਆਂ ਨੇ ਉਹ ਢਾਈਆਂ ਜਾ ਰਹੀਆਂ ਨੇ। Thank you.
Sir, ਜੇ ਗੱਲ ਕਰੀ ਜਾਵੇ ਤਾਂ ਕਿੰਨੇ ਇਸ ਟਾਈਮ ਜਿਹੜੇ ਪੁਲਿਸ ਦੀ ਫੋਰਸ ਇੱਥੇ ਲਗਾਈ?
ਤਕਰੀਬਨ ਸਾਡਾ 100-150 ਪੁਲਿਸ ਅਫਸਰ ਹੈ, ਇਨਕਲੂਡਿੰਗ ਲੇਡੀ ਅਫਸਰ, ਕਿਉਂਕਿ ਬਸਤੀ ਕਾਫੀ ਸਾਡੀ ਹੌਟਸਪੌਟ ਹੈ। ਇੱਥੇ ਕਾਫੀ ਜੋ 30-35 ਘਰ ਹੈਗੇ ਆ ਤੇ ਉਸ ਨੂੰ ਲਾਅ ਐਂਡ ਆਰਡਰ ਨੂੰ ਮੇਨਟੇਨ ਰੱਖਣ ਵਾਸਤੇ ਜਿਹੜੀ ਅਸੀਂ ਸਿਵਲ ਪ੍ਰਸ਼ਾਸਨ ਨਾਲ ਜਿਹੜੀ ਆ ਉਹਨਾਂ ਦੀ ਸੁਰੱਖਿਆ ਕਰ ਰਹੇ ਹਾਂ, ਤਾਂ ਜੋ ਜਿਹੜਾ ਇਹ ਨਿਰਵਿਘਨ ਜਿਹੜਾ ਕੰਮ ਜਿਹੜਾ ਉਹ ਹੋ ਸਕੇ।
ਸਰ, ਇਸ ਤਰ੍ਹਾਂ ਦੇਖੋ ਕਿ ਜਿਹੜੇ ਪੁਰਾਣੇ ਮਕਾਨ ਤੋਂ ਕਾਰਵਾਈ ਹੋਈ ਹੈ ਨਸ਼ਾ ਤਸਕਰਾਂ ਦੇ, ਉਹਨਾਂ ਨੇ ਦੁਬਾਰੇ ਉਸਾਰੀ ਕਰ ਰੱਖੀ ਹੈ।
ਦੇਖੋ, ਹਜੇ ਸਾਡੇ ਕੋਈ ਧਿਆਨ 'ਚ ਨਹੀਂ ਹੈ, ਬਾਕੀ ਅਸੀਂ ਵੈਰੀਫਿਕੇਸ਼ਨ ਕਰਾਂਗੇ। ਈਓ ਸਾਹਿਬ ਨਾਲ ਖੜ੍ਹੇ ਹਾਂ, ਡੀਐਸਪੀ ਸਾਹਿਬ ਖੜ੍ਹੇ ਹਾਂ, ਉਹ ਜੋ ਇੱਦਾਂ ਦੀ ਕੋਈ ਸਾਹਮਣੇ ਆ ਤਾਂ ਅਸੀਂ ਉਹ ਵੀ ਜ਼ਰੂਰ ਕਾਰਵਾਈ ਕਰਾਂਗੇ। Thank you.
ਜੀ, ਤੁਹਾਨੂੰ ਇਹ ਤਾਂ ਸਾਡਾ ਐਸਪੀ ਸਾਹਿਬ ਤੇ ਇੱਥੋਂ ਦੇ ਜਿਹੜੇ ਐਮਸੀ ਸਾਹਿਬ ਨੇ, ਉਹ ਵੀ ਸਾਡੇ ਨਾਲ ਮੌਜੂਦ ਆ, ਉਹਨਾਂ ਨਾਲ ਵੀ ਗੱਲ ਕਰਾਂਗੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਕਿਸ ਤਰ੍ਹਾਂ ਦੇਖਦੇ ਹੋ ਪ੍ਰਧਾਨ ਜੀ, ਪੁਲਿਸ ਪ੍ਰਸ਼ਾਸਨ ਵੱਲੋਂ ਕਿੰਨੀ ਵਾਰ ਇੱਥੇ ਮੀਟਿੰਗਾਂ ਵੀ ਹੋਈਆਂ, ਸਮਝਾਇਆ ਵੀ ਜਾਂਦਾ, ਪਰ ਲੋਕ ਜਿਹੜੇ ਆ ਹਟਣ ਦਾ ਨਾਂ ਨਹੀਂ ਲੈਂਦੇ?
ਦੇਖੋ ਜੀ, ਐਸਐਸਪੀ ਸਾਹਿਬ ਸ੍ਰੀ ਸਰਤਾਜ ਚਹਿਲ ਜੀ, ਐਸਪੀ ਸਾਹਿਬ, ਡੀਐਸਪੀ ਸਾਹਿਬ ਵਾਰੀ-ਵਾਰੀ ਆ ਕੇ ਮੇਰੇ ਵਾਰਡ ਨੰਬਰ 23 ਦੇ ਵਿੱਚ ਲੋਕਾਂ ਨੂੰ ਜਾਗਰੂਕ ਕਰਦੇ ਨੇ ਵੀ ਨਸ਼ਿਆਂ ਨੂੰ ਬੰਦ ਕਰ ਦਿਓ, ਪਰ ਜੋ ਪੁਰਾਣੇ ਗੁਨਾਹ ਕੀਤੇ ਹੋਏ ਨੇ ਅੱਜ ਉਹਨਾਂ ਦੀ ਸਜ਼ਾ ਜੋ ਪੁਰਾਣੇ ਗੁਨਾਹਾਂ ਦੀ ਉਹ ਅੱਜ ਮਕਾਨ ਹੈ ਜੋ ਉਹਨਾਂ ਦਾ ਤੋੜਿਆ ਜਾ ਰਿਹਾ ਹੈ। ਸੋ ਸਰਕਾਰ ਤਾਂ ਇਹਨਾਂ ਨੂੰ ਵਾਰੀ-ਵਾਰੀ ਇਹੀ ਅਵੇਅਰ ਕਰ ਰਹੀ ਹੈ ਵੀ ਨਸ਼ੇ ਬੰਦ ਕਰ ਦਿਓ, ਵੀ ਜੇ ਨਸ਼ੇ ਨਾ ਬੰਦ ਕਰੇ ਤਾਂ ਜੋ ਹਾਲ ਅੱਜ ਤੁਸੀਂ ਦੇਖ ਰਹੇ ਹੋ ਸਾਰੇ ਮਕਾਨ ਟੁੱਟ ਰਿਹਾ, ਤਾਂ ਇਹੀ ਹਾਲ ਦੂਸਰਿਆਂ ਦਾ ਵੀ ਹੋਊਗਾ ਫਿਰ ਜੇਕਰ ਨਸ਼ਾ ਨਾ ਬੰਦ ਕਰੇ ਤਾਂ।
ਤੁਹਾਡੇ ਵੱਲੋਂ ਤੇ ਤੁਹਾਡੇ ਜਿਹੜੇ ਇੱਥੇ ਮਹੱਲਾ ਨਿਵਾਸੀ ਜਿਨ੍ਹਾਂ ਦਾ ਮਕਾਨ, ਉਹਨਾਂ ਵੱਲੋਂ ਪੁਲਿਸ ਦੀ ਬੇਨਤੀ ਵੀ ਕੀਤੀ ਗਈ ਹੈ ਕਿ ਭਾਈ ਇਹ ਅੱਜ ਬਖਸ਼ ਦਿਓ।
ਦੇਖੋ ਜੀ, ਹੁਣ ਪੁਲਿਸ ਦੀ ਮਦਦ ਬੇਨਤੀ ਕੀਤੀ ਜਾ ਰਹੀ ਹੈ, ਪਰ ਜੋ ਪੁਰਾਣੇ ਕਰੇ ਹੋਏ ਗੁਨਾਹ ਨੇ ਉਹ ਛੁਪਾਏ ਨਹੀਂ ਜਾ ਸਕਦੇ, ਠੀਕ ਹੈ ਨਾ। ਉਹ ਪੁਰਾਣੇ ਗੁਨਾਹਾਂ ਦੀ ਇਹਨਾਂ ਨੂੰ ਸਜ਼ਾ ਮਿਲ ਰਹੀ ਹੈ, ਤਾਂ ਅੱਜ ਜੋ ਉਹਨਾਂ ਦਾ ਮਕਾਨ ਟੁੱਟ ਰਿਹਾ ਜੀ।
ਜੀ, ਧੰਨਵਾਦ। ਇਹ ਸਨ ਸਾਡੇ ਨਾਲ ਇੱਥੋਂ ਦੇ ਮਿਊਨਿਸਪਲ ਕਮਿਸ਼ਨਰ, ਜਿਨ੍ਹਾਂ ਦਾ ਆਖਣਾ ਹੈ ਕਿ ਜਿਹੜੇ ਪੁਰਾਣੇ ਗੁਨਾਹ ਕੀਤੇ ਹਨ ਉਹਨਾਂ ਦੀ ਜਿਹੜੀ ਸਜ਼ਾ ਹੈ ਤੁਹਾਨੂੰ ਮਿਲਣੀ ਹੀ ਪਵੇਗੀ, ਕਿਉਂਕਿ ਤਸਵੀਰਾਂ ਤੁਹਾਨੂੰ ਇੱਕ ਵਾਰ ਫੇਰ ਵਿਖਾਉਂਦੇ ਹਾਂ ਕਿ ਨਸ਼ੇ ਤਸਕਰਾਂ ਦਾ ਜੋ ਆਪਣੀ ਕਮਾਈ ਕਰਕੇ ਇੱਥੇ 2 ਨੰਬਰ ਦੀ ਕਮਾਈ ਕਰਕੇ ਇੱਕ ਆਸ਼ੀਆਨਾ ਤਿਆਰ ਕੀਤਾ ਸੀ, ਉਸ ਦੇ ਵੱਲੋਂ ਅੱਜ ਜਿਹੜੀ ਪੰਜਾਬ ਸਰਕਾਰ ਦੇ ਵੱਲੋਂ ਇੱਕ ਮੁਹਿੰਮ ਚਲਾਈ ਗਈ ਹੈ ਯੁੱਧ ਨਸ਼ਿਆਂ ਦੇ ਵਿਰੁੱਧ, ਉਸ ਦੇ ਲੜੀ ਤਹਿਤ ਹੀ ਅੱਜ ਫੇਰ ਇੱਕ ਗੰਗਾ ਰਾਮ ਨਗਰ ਬਸਤੀ ਦੇ ਵਿੱਚ ਦੁਬਾਰੇ ਐਕਸ਼ਨ ਵੇਖਣ ਨੂੰ ਮਿਲਿਆ।